Sat Sri Akal.
ਸਾਨੂੰ ਬੜੀ ਖੁਸ਼ੀ ਹੋਈ, ਬਾਬਾ ਜੀ ਨੇ ਸਾਡੀ ਬੇਨਤੀ ਮੰਨੀ ਤੇ ਆਪਣੇ ਸਾਰੇ ਘੋੜਸਵਾਰ ਖਾਲਸਾ ਫੌਜ ਇੱਥੇ ਲੈ ਕੇ ਆਂਦੀ ਸੈਦੋ ਪਿੰਡ ਦੇ ਵਿੱਚ। ਸਾਨੂੰ ਬਹੁਤ ਬੜਾ ਯਾਨੀ ਅਹ, ਮਾਣ ਮਹਿਸੂਸ ਹੋ ਰਿਹਾ।
Karamjit is a, a great leader in our community in New York. Uh, a lot of people respect him. He's, he's, he helps the community, uh, and a, a lot to learn from him, and I'm still learning. And uh, I'm honored to be uh, invited by him to visit Punjab and
That's amazing person doing a lot of things in Punjab and America. Incredible, incredible, beautiful person with beautiful ideas, all about people. It's raining, but that's okay too. The weather is nice, it's warm, everything is green.
ਦਰਸ਼ਕੋ, ਇਸ ਵਕਤ ਮੈਂ ਪਿੰਡ ਸੈਦੋਕੇ ਦੇ ਵਿੱਚ ਮੌਜੂਦ ਹਾਂ। ਸਭ ਨੂੰ ਪਤਾ ਹੈ ਕਿ ਯੂ ਐਸ ਏ ਤੋਂ ਕਰਮਜੀਤ ਧਾਲੀਵਾਲ ਅ, ਬੇਟੀ ਦੀ ਮੈਰਿਜ ਆ ਤੇ ਉਸ ਨੂੰ ਲੈ ਕੇ ਨਵੀਆਂ-ਨਵੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਬੇਸ਼ੱਕ ਬਾਰਿਸ਼ ਹੋ ਰਹੀ ਆ, ਪਰ ਅੱਜ ਨਿਹੰਗ ਸਿੰਘਾਂ ਵੱਲੋਂ ਜਿਹੜੀ ਪੁਰਾਤਨ ਖੇਡ ਹੁੰਦੀ ਸੀ ਨਿਹੰਗ ਸਿੰਘਾਂ ਦੀ ਜਾਂ ਅ, ਗੱਤਕੇ ਦੇ ਅ, ਕਰਤੱਵ ਦਿਖਾਉਂਦੇ ਸੀ, ਅੱਜ ਘੋੜਸਵਾਰੀ ਕੀਤੀ ਗਈ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਵੱਡੀ ਤਾਦਾਦ ਦੇ ਵਿੱਚ ਪਿੰਡ ਵਾਸੀ ਇੱਥੇ ਮੌਜੂਦ ਨੇ, ਉਹਨਾਂ ਦੇ ਵਿਦੇਸ਼ ਤੋਂ ਦੋਸਤ ਵੀ ਆਏ ਹੋਏ ਨੇ। ਕੀ ਕਹਿਣਾ ਇਸ ਨੂੰ ਲੈ ਕੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਇਹ ਚੜ੍ਹਦੀ ਕਲਾ ਚ ਆ। ਸਾਡਾ ਤਾਂ ਨਿਹੰਗ ਸਿੰਘਾਂ ਦਾ ਪੁਰਾਤਨ ਰਵੱਈਆ ਹੈ।
ਜੀ।
ਇਹ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੰਥ ਖਾਲਸੇ ਨੂੰ ਤੋਰਿਆ ਨਾ, ਜਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ, ਐਵੇਂ ਪੰਥ ਖਾਲਸੇ ਨੂੰ ਗੁਰਤਾ ਗੱਦੀ।
ਜੀ।
ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਕੋਲ ਹੈ ਟੱਕਰਵਰਤੀ। ਇਹ ਪ੍ਰਚਾਰ ਆਪਣਾ ਉਸੇ ਤਰ੍ਹਾਂ, ਭਾਵੇਂ ਦੁਨਿਆਵੀ ਲੋਕ ਇਹਨਾਂ ਗੱਲਾਂ ਨੂੰ ਛੱਡ ਕੇ ਇਤਿਹਾਸ ਤੋਂ ਦੂਰ ਹੋ ਗਏ, ਪਰ ਪੰਥ ਖਾਲਸੇ ਨੇ ਆਪਣੇ ਇਤਿਹਾਸ ਨੂੰ, ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ।
ਸਾਡੀਆਂ ਪੁਰਾਤਨ ਖੇਡਾਂ ਆ ਗਈਆਂ ਜਾਂ ਘੋੜਸਵਾਰੀ ਨੂੰ ਲੈ ਕੇ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ।
ਹਾਂ। ਇਹ ਜ਼ਰੂਰ ਹੋਣੇ ਚਾਹੀਦੇ ਆ। ਸਾਡੇ ਰਵਾਇਤੀ ਜਿਹੜੇ ਮੇਲੇ ਨੇ, ਰਵਾਇਤੀ ਜਿਵੇਂ ਘੋੜ ਦੌੜ ਹੋ ਗਏ, ਸ਼ਸਤਰ ਵਿੱਦਿਆ, ਇਹ ਜ਼ਰੂਰੀ ਹੈ ਇਸ ਵਕਤ ਸਿੱਖਣਾ ਸਮੇਂ ਦੇ ਮੁਤਾਬਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੀ ਖੁਸ਼ੀ ਹੋਈ, ਬਾਬਾ ਜੀ ਨੇ ਸਾਡੀ ਬੇਨਤੀ ਮੰਨੀ ਤੇ ਆਪਣੇ ਸਾਰੇ ਘੋੜਸਵਾਰ ਖਾਲਸਾ ਫੌਜ ਇੱਥੇ ਲੈ ਕੇ ਆਂਦੀ ਸੈਦੋ ਪਿੰਡ ਦੇ ਵਿੱਚ। ਸਾਨੂੰ ਬਹੁਤ ਬੜਾ ਯਾਨੀ ਅਹ, ਮਾਣ ਮਹਿਸੂਸ ਹੋ ਰਿਹਾ। ਅਸੀਂ ਚਾਲੀ ਸਾਲ, ਪੰਤਾਲੀ ਸਾਲ ਪਹਿਲਾਂ ਜਿਹੜੀਆਂ ਇੱਥੇ ਘੋੜਸਵਾਰ ਦੇਖਦੇ ਸੀ, ਅੱਜ ਦੁਬਾਰਾ ਫਿਰ ਸਾਨੂੰ ਦੇਖਣ ਦਾ ਮੌਕਾ ਮਿਲਿਆ। ਔਰ ਨਾਲ ਅਸੀਂ ਮਹਿਸੂਸ ਕਰਦੇ ਹਾਂ ਜਿਹੜਾ ਇਹ ਕਰੋੜਾਂ ਰੁਪਏ ਅਹ, ਨਸ਼ਿਆਂ ਦੇ ਵਿੱਚ ਜਾਂ ਅੱਗੇ, ਅਹ, ਕਬੱਡੀ ਟੂਰਨਾਮੈਂਟ ਹੈ, ਠੀਕ ਹੈ, ਕਰਾਉਣੇ ਚਾਹੀਦੇ ਆ, ਪਰ ਉਸ ਤੋਂ ਬਾਅਦ ਸਾਨੂੰ ਆਹ ਖਾਲਸਾ ਗੇਮਾਂ ਕਰਾਉਣੀਆਂ ਚਾਹੀਦੀਆਂ। ਜਿਹੜਾ ਸਾਡਾ ਵਿਰਸਾ ਹੈਗਾ, ਸਾਡੀ ਅਕਾਲ ਪੁਰਖ ਦੀ ਫੌਜ ਹੈ, ਇਹ ਹੌਲੀ ਹੌਲੀ ਘਟਦੀ ਤੁਰੀ ਜਾਂਦੀ ਹੈ।
ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਾਨੂੰ ਬਾਹਰਲੇ ਐਨ ਆਰ I ਵੀਰਾਂ ਨੂੰ, ਇੱਥੋਂ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੀ ਇਹ ਕੰਪੀਟੀਸ਼ਨ ਕਰਾਉਣੇ ਚਾਹੀਦੇ ਆ। ਵੱਧ ਤੋਂ ਵੱਧ ਨਿਹੰਗ ਸਿੰਘ ਫੌਜਾਂ ਦੀ ਸਾਨੂੰ ਸਪੋਰਟ ਕਰਨੀ ਚਾਹੀਦੀ ਆ। ਮੈਂ ਤਾਂ ਇਹ ਕੋਸ਼ਿਸ਼ ਕਰੂੰਗਾ ਵੀ ਹਰੇਕ ਵਿਸਾਖੀ ਵਾਲੇ ਦਿਨ ਪਰ ਆਪਣੇ ਸ਼ਹਿਰਾਂ ਦੇ ਵਿੱਚ ਵੀ ਨਗਰ ਕੀਰਤਨ ਦੇ ਤੌਰ ਤੇ ਇੱਕ ਇਹ ਅ, ਪਰੇਡ ਕੱਢੀ ਜਾਵੇ ਘੋੜਿਆਂ ਦੇ ਨਾਲ ਸ਼ਹਿਰਾਂ ਦੇ ਵਿੱਚ ਦੀ, ਉਹ ਕਿ ਹੁਣ ਪਤਾ ਲੱਗਿਆ ਜਾਵੇ ਸਿੱਖ ਕੌਮ ਜਿਉਂਦੀ ਆ ਤੇ ਜਿਉਂਦੀ ਰਹੂਗੀ। ਆਉਣ ਵਾਲੇ ਅੱਜ ਦੇਖੋ ਕਿੰਨੇ ਬੱਚੇ ਸੀਗੇ ਇੱਥੇ ਆਏ ਹੋਏ, ਉਹਨਾਂ ਦੇ ਦਿਮਾਗ 'ਚ ਫਿੱਟ ਪੈਣਾ ਜਿਵੇਂ ਆਪਣੇ ਛੋਟੇ ਹੁੰਦੇ ਦਾ ਹੁੰਦਾ ਸੀਗਾ ਵੀ ਯਾਰ ਖਾਲਸਾ ਫੌਜ ਹੈ ਤੇ ਪਿਆਰ ਬਣਿਆ ਰਹੂਗਾ, ਅਸੀਂ ਇੱਕ ਦੂਜੇ ਨਾਲ ਮਿਲ ਕੇ ਚੱਲਾਂਗੇ। ਤੇ ਮੈਂ ਇਹੀ ਆਸ ਕਰਦਾ ਬਾਬਾ ਜੀ ਤੋਂ ਵੀ ਆਉਣ ਵਾਲੇ ਟਾਈਮ ਤੇ ਸਾਡੀ ਬਾਂਹ ਫੜਦੇ ਰਹਿਣ।
ਹੌਲੀ ਹੌਲੀ ਤੁਰਿਓ ਨਾਲ ਨਾਲ ਤੁਰਿਓ ਹੌਲੀ ਹੌਲੀ ਜੀ।
ਹਾਂ, ਤੇ ਇਹ ਕੰਮ ਚੱਲਦਾ ਰਹੇ।
ਔਰ ਅ, ਕਿਵੇਂ ਦੇਖਦੇ ਹੋ ਮੌਸਮ ਦੇ ਮਿਜਾਜ ਦੀ ਗੱਲ ਕਰੀਏ, ਬੇਸ਼ੱਕ ਮੀਂਹ ਪੈ ਰਿਹਾ, ਕਿਸੇ ਦੇ ਚਿਹਰੇ ਤੇ ਵੀ ਮਤਲਬ ਉਦਾਸੀ ਨਹੀਂ ਆ, ਸਾਰੇ ਖੁਸ਼ ਆ, ਉਸੇ ਤਰ੍ਹਾਂ ਹੀ ਆਨੰਦ ਮਾਣ ਰਹੇ ਆ। ਜੀ ਜੀ
ਹਾਂ, ਅੱਜ ਜੀ ਮੀਂਹ ਦੇ ਪਰਵਾਹ ਹੀ ਨਹੀਂ ਕਿਸੇ ਨੂੰ।
ਜੀ
ਬਾਬਾ ਜੀ ਨੇ ਇੰਨੀ ਕਲਾ ਕਰਤੀ ਆ ਕਿ ਅੱਜ ਕਿਸੇ ਨੂੰ ਕੋਈ ਫਿਕਰ ਹੀ ਨਹੀਂ ਮੀਂਹ ਪੈ ਰਿਹਾ ਜਾਂ ਕੀ ਹੋ ਰਿਹਾਗਾ ਹੈ, ਸਾਰੇ ਆਪਦੇ ਆਪ ਨੂੰ ਖਾਲਸੇ ਸਮਝ ਰਹੇ ਅੱਜ।
ਜੀ।
ਹਾਂਜੀ।
ਔਰ ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਹੈ, ਕਿਉਂਕਿ ਜਦੋਂ ਵੀ ਤੁਸੀਂ ਉਹਨੇ ਨਵੀਂ ਚੀਜ਼ ਹੀ ਕਰਦੇ ਹੋ ਔਰ ਜਿਹੜਾ ਪਿਆਰ ਆ ਤੁਹਾਡੇ ਲਈ ਵਾਕਈ ਦੇਖਣ ਨੂੰ ਮਿਲ ਰਿਹਾ।
ਨਹੀਂ, ਜਦੋਂ ਵਾਹਿਗੁਰੂ ਕਿਰਪਾ, ਆਪਾਂ ਲਾਸਟ ਟਾਈਮ ਵੀ ਆਪਾਂ ਵਿਸਾਖੀ ਵੇਲੇ ਉਦੋਂ ਨਿਹੰਗ ਸਿੰਘਾਂ ਦੇ ਕੰਪੀਟੀਸ਼ਨ ਕਰਾਏ ਸੀ, ਗੱਤਕਾ ਵਗੈਰਾ ਸਾਰੀਆਂ ਟੀਮਾਂ ਲੈ ਕੇ ਆਏ ਸੀ। ਆਪਾਂ ਨੂੰ ਇਹੀ ਆ ਯਾਰ, ਆਪਣੀ ਕੌਮ ਹੈ, ਸਿੱਖ ਕੌਮ ਹੈ, ਇਹਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਤੇ ਲੋਕਾਂ ਦੇ ਨਵੀਂ ਪਨੀਰੀ ਦੇ ਵਿੱਚ ਨਸ਼ਿਆਂ ਤੋਂ ਦੂਰ ਹੋਣ, ਸਿੱਖੀ ਨੂੰ ਅਪਣਾਉਣ, ਸਿੱਖੀ ਨੂੰ ਘੱਟੋ ਘੱਟ ਗ੍ਰੰਥ ਸਾਹਿਬ ਨੂੰ ਪੜ੍ਹਨਾ ਸਿੱਖਣ, ਬਾਣੀ ਦੇ ਨਾਲ ਜੁੜਨ। ਇਹੀ ਆਪਣੀ ਵੱਡੀ ਅਚੀਵਮੈਂਟ ਹੈ। ਪੈਸਾ ਜਾਂ ਹੋਰ ਕੋਈ ਵੱਡੀ ਚੀਜ਼ ਨਹੀਂ ਬਣਾਉਂਦਾ, ਤੁਹਾਡਾ ਵਿਰਸਾ ਹੈ, ਉਹੀ ਤੁਹਾਡਾ ਗ੍ਰੰਥ ਸਾਹਿਬ ਨਾਲ ਜੋੜਦੇ ਆ। ਸਾਡੇ ਰਾਜ ਰਹੇ ਆ, ਅਸੀਂ ਮਹਾ ਬਹੁਤ ਪਾਵਰਫੁਲ ਰਹੇ ਹੈਗੇ, ਮਹਾਰਾਜੇ ਬਣੇ ਰਹੇ ਆ। ਸਾਡੀ ਸਿੱਖ ਕੌਮ ਨੇ ਚਾਲੀ ਸਾਲ ਰਾਜ ਕੀਤਾ, ਹੁਣ ਅਸੀਂ ਵਰਲਡ ਦੇ ਵਿੱਚ ਆਏ ਹੋਏ ਆ ਤੇ ਜੇ ਆਪਾਂ ਧਰਮ ਨਾਲ ਜੁੜੇ ਰਵਾਂਗੇ ਤੇ ਅਸੀਂ ਸਟਰੋਂਗ ਰਵਾਂਗੇ।
ਜੀ, ਵਰਲਡ ਦੀ ਗੱਲ ਕਰੀਏ ਤਾਂ ਤੁਹਾਡੇ ਰਿਲੇਟਿਵ ਵੀ ਫੋਰਨ ਤੋਂ ਆਏ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅ, ਕੀ ਫੀਲ ਕਰਦੇ ਨੇ ਉਹ?
ਬਹੁਤ ਉਹਨਾਂ ਨੂੰ ਬਹੁਤ ਵੱਡਾ ਮਹਿਸੂਸ ਹੋਇਆ। ਪਹਿਲਾਂ ਯੂਟਿਊਬ ਵਗੈਰਾ ਦੇਖਦੇ ਸੀ, ਅੱਜ ਉਹਨਾਂ ਨੇ ਅੱਖੀਂ ਦੇਖਿਆ ਸਭ ਕੁਝ, ਰਿਐਲਿਟੀ ਦੇਖੀ। ਅਮਰੀਕਾ ਤੋਂ ਆਏ ਹੋਏ ਆ ਮੇਰੇ ਨਾਲ ਤੇ ਬ- ਸਾਰੇ ਬੜੇ ਮਹਿਸੂਸ ਬ- ਕਰ ਰਹੇ, ਵਾਕਿਆ ਯਾਰ ਖਾਲਸੇ ਪਹਿਲਾਂ ਵੀ ਇਸ ਤਰ੍ਹਾਂ ਕਰਦੇ ਹੋਣਗੇ। ਅੱਜ ਅਸੀਂ ਪ੍ਰੈਕਟੀਕਲ ਦੇਖ ਰਹੇ ਹਾਂ। ਪਹਿਲਾਂ ਗੱਲਾਂ ਸੁਣਦੇ ਸੀ, ਅੱਜ ਸਾਡੇ ਅੱਖੀਂ ਦੇਖਿਆ ਉਹਨਾਂ ਲੋਕਾਂ ਨੇ ਆ ਕੇ। ਅਮਰੀਕਾ ਤੋਂ ਸਪੈਸ਼ਲ ਆਏ ਆ।
Mo- Monty Berhani.
How do you feel in Punjab?
Oh, it's amazing. It's a heartwarming. Uh, it's a hum- being. Hum- I'm humbled to be here and uh, very lucky to enjoy, be part of your ceremony. It's uh, it's eye-opening. Uh, it's, it's a learning experience. There's a lot of respect for uh, Sikh people and culture. Karamjit is uh, a great leader in our community in New York. Uh, a lot of people respect him. He's, he's, he helps the community, uh, and a, a lot to learn from him, and I'm still learning. And uh, I'm honored to be uh, invited by him to visit Punjab and and uh, been to a lot of places like the uh, The Golden Temple and uh, places like uh, other other worship places, and I'm very impressed. Thank you.
In Punjab, I feel like I'm home. That's a lovely state, beautiful country, amazing people.
Yeah.
Oh, that's amazing person doing a lot of things in Punjab and America. Incredible, incredible, beautiful person with beautiful ideas, all about people. I'm so proud to know him and know all the ideas he has. It's very, very nice.
It's raining.
It's raining, but that's okay too. The weather is nice, it's warm, everything is green. It messed up a little the race, but it was awesome. Incredible experience. I am thankful, very thankful for uh, be able to see that.
ਹਾਂਜੀ ਗੁਰਜੀਤ ਜੀ, ਅਹ ਤੁਸੀਂ ਵੀ ਫੋਰਨ ਦੇ ਵਿੱਚ ਰਹਿ ਕੇ ਆਏ ਹੋ ਤੇ ਤੁਹਾਡੇ ਪਾਪਾ ਦੇ ਲਈ ਤੁਹਾਡੇ ਜਿਹੜੇ ਫੋਰਨ ਦੇ ਅਹ, ਦੋਸਤ ਪਹੁੰਚੇ ਇੱਥੇ ਤੇ ਉਹਨਾਂ ਨੇ ਬੜੀ ਤਾਰੀਫ ਕੀਤੀ ਹੈ। ਮੈਂ ਚਾਹੁੰਦਾ ਕਿ ਆਪਣੇ ਵਾਲਿਆਂ ਨੂੰ ਪੰਜਾਬੀ ਵਿੱਚ ਜ਼ਰੂਰ ਦੱਸੋ ਕੀ ਕਿਹਾ ਸੀ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਇਹਨਾਂ ਨੇ ਇਹੀ ਕਿਹਾ ਵੀ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ। ਮੈਡਮ ਨੇ ਤੁਹਾਨੂੰ ਪੰਜਾਬੀ ਚ ਬੋਲ ਕੇ ਵੀ ਦਿਖਾਇਆ ਤੇ ਉਹ ਸਰ ਆਏ ਨੇ ਪਹਿਲੀ ਵਾਰ, ਉਹ ਹਰਮੰਦਰ ਸਾਹਿਬ ਗਏ। ਅਹ ਆਪਣੇ ਲੋਕ ਖੜ ਜਾਂਦੇ ਆ, ਬਟ ਉਹਨਾਂ ਨੇ ਤਿੰਨ ਘੰਟੇ ਲਾਈਨ ਦੇ ਵਿੱਚ ਖੜ ਕੇ ਮੱਥਾ ਟੇਕਿਆ। ਸ਼ਰਧਾ ਉਹਨਾਂ ਦੀ, ਆਪਣੇ ਕਲਚਰ ਬਾਰੇ ਜਾਣ ਰਹੇ ਆ ਤੇ ਅਸੀਂ ਬਹੁਤ ਪ੍ਰਾਊਡ ਮਹਿਸੂਸ ਕਰਦੇ ਹਾਂ ਕਿ ਸਾਡੇ ਐਜ਼ ਅ ਗੈਸਟ ਆਏ।
ਉਹਨਾਂ ਨੇ ਕਿਹਾ ਸੀ ਕਿ ਬਾਰਿਸ਼ ਵੀ ਹੋ ਰਹੀ ਹੈ ਪਰ ਇੰਜੋਏ ਕਰ ਰਹੇ।
ਹਾਂ, ਬਾਰਿਸ਼ ਹੋ ਰਹੀ ਹੈ, ਬਟ ਉਹ ਕਹਿੰਦੇ ਪੰਜਾਬ ਦੀ ਖੁਸ਼ਹਾਲੀ ਤੇ ਸਭ ਕੁਝ ਇੰਜੋਏ ਕਰ ਰਹੇ ਆ ਨਾਲ। ਹਾਂਜੀ।
ਨਮਸਕਾਰ।
ਜਗਰੂਪ ਸਿੰਘ ਜੀ।
ਜਗਰੂਪ ਜੀ, ਅਹ ਤੁਹਾਡੇ ਮਿੱਤਰ ਨੇ ਇਹ ਤੇ ਇਹਨਾਂ ਨੇ ਇੱਕ ਪੁਰਾਣੀ ਜਿਹੜੀ ਪੁਰਾਤਨ ਸਾਡੀ ਖੇਡ ਸੀ ਉਹ ਦੁਬਾਰਾ ਫਿਰ ਤੋਂ ਸ਼ੁਰੂਆਤ ਕੀਤੀ ਹੈ ਸੈਦੋ ਦੇ ਵਿੱਚ, ਕਿਵੇਂ ਮਹਿਸੂਸ ਕਰਦੇ ਹੋ?
ਅਸੀਂ ਬਹੁਤ ਮਹਿਸੂਸ ਕਰਦੇ ਹਾਂ। ਪਹਿਲਾਂ ਸਾਡੇ ਅਹ ਪਹਿਲਾਂ ਸਾਡੇ ਪਹਿਲਾਂ ਪੁਰਾਣੇ ਘੋੜੇ ਭੱਜਦੇ ਹੁੰਦੇ ਸੀ, ਇਹ ਬੰਦ ਹੋ ਗਏ ਸੀਗੇ। ਹੁਣ ਸਾਡੇ ਕਰਮਜੀਤ ਧਾਲੀਵਾਲ ਨੇ ਆ ਕੇ ਇੱਥੇ ਨਵੇਂ ਸ਼ੁਰੂ ਕੀਤਾ ਤੇ ਲੋਕਾਂ ਨੇ ਬਹੁਤ ਮਹਿਸੂਸ ਕੀਤਾ ਵੀ ਬਹੁਤ ਵਧੀਆ ਗੱਲ ਆ।
ਜੀ। ਅ, ਦੋਸਤੋ, ਤੁਸੀਂ ਕੀ ਮਹਿਸੂਸ ਕਰਦੇ ਹੋ? ਕਿਉਂਕਿ ਪੁਰਾਤਨ ਖੇਡ ਅ, ਸਾਡੀ ਘੋੜਸਵਾਰੀ ਸੀ, ਕਿਉਂਕਿ ਜਦੋਂ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਗੁਰੂ ਸਾਹਿਬਾਨ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਸੀ ਔਰ ਕਰਮਜੀਤ ਦਾ ਵੀ ਕਹਿਣਾ ਹੈ ਕਿ ਇਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਨੇ। ਤੁਸੀਂ ਕੀ ਸੋਚਦੇ ਹੋ? ਕਮੈਂਟ ਬਾਕਸ ਆਪਣੀ ਰਾਏ ਜ਼ਰੂਰ ਦਿਓ।